ਤਿਨੀ ਅੰਤਰ ਹਰਿ ਆਰਾਧਿਆ, ਜਿਨ ਕਉ ਧੁਰ ਲਿਖਿਆ ਲਿਖਤ ਲਿਲਾਰਾ। ਗਰੀਬ ਨਵਾਜ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ ਕਿ ਹੇ ਭਾਈ, ਧੁਰ ਦਰਗਾਹ ਤੋਂ ਜਿਨ੍ਹਾਂ ਮਨੁੱਖਾਂ ਦੇ ਮੱਥੇ ਦੇ ਉੱਤੇ ਲੇਖ ਲਿਖਿਆ ਹੁੰਦਾ ਹੈ, ਉਹੀ ਮਨੁੱਖ ਆਪਣੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਜਪਦੇ ਨੇ, ਉਹਦੀ ਪਰਮਾਤਮਾ ਦੀ ਆਰਾਧਨਾ ਕਰਦੇ ਨੇ ਅਤੇ ਪਰਮਾਤਮਾ ਉਹਨਾਂ ਦੀ ਹੀ ਪੱਖ ਕਰਦਾ ਹੈ। ਤਿਨੀ ਅੰਤਰ ਹਰਿ ਆਰਾਧਿਆ, ਜਿਨ ਕਉ ਧੁਰ ਲਿਖਿਆ ਲਿਖਤ ਲਿਲਾਰਾ। ਸਤਿਗੁਰ ਪਾਤਸ਼ਾਹ ਕਹਿੰਦੇ, ਜੋ ਚੰਗੇ ਕੀਤੇ ਕਰਮਾਂ ਅਨੁਸਾਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਜੈਸੇ ਮਸਤਕ ਲੇਖ ਦੇ ਉੱਪਰ ਲਿਖ ਦਿੱਤੇ ਨੇ, ਜੀਵ ਉਹੀ ਕਰਮ ਇਸ ਸੰਸਾਰ ਵਿੱਚ ਆ ਕੇ ਕਰਦਾ ਹੈ। ਇਸ ਕਰਕੇ ਜਿਨ੍ਹਾਂ ਨੇ ਚੰਗੇ ਕਰਮ ਕੀਤੇ ਸੀ, ਉਹਨਾਂ ਦੇ ਮਸਤਕ ਦੇ ਉੱਪਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਚੰਗੇ ਲੇਖ ਲਿਖੇ। ਉਹਨਾਂ ਚੰਗੇ ਲੇਖਾਂ ਦੇ ਬਾਬਤ ਉਹ ਮਨੁੱਖ ਨਾਮ ਜਪ ਰਿਹਾ ਹੈ ਤੇ ਸੇਵਾ ਕਰ ਰਿਹਾ ਹੈ, ਲਾਹੇ ਪ੍ਰਾਪਤ ਕਰ ਰਿਹਾ ਹੈ। ਤੇ ਪਾਤਸ਼ਾਹ ਵਚਨ ਕਰਦੇ ਨੇ, ਭਾਈ, ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕਰਦੇ ਨੇ, ਸਿਮਰਨ ਕਰਦੇ ਹਨ, ਤਿਨ ਕੀ ਬਖੀਲੀ ਕੋਈ ਕਿਆ ਕਰੇ, ਜਿਨ ਕਾ ਅੰਗ ਕਰੇ ਮੇਰਾ ਹਰਿ ਕਰਤਾਰਾ। ਪਾਤਸ਼ਾਹ ਕਹਿੰਦੇ, ਜਿਹੜੇ ਭਾਈ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕਰਦੇ ਨੇ ਤੇ ਅਕਾਲ ਪੁਰਖ ਵਾਹਿਗੁਰੂ ਉਹਨਾਂ ਦਾ ਪੱਖ ਲੈਂਦਾ ਹੈ, ਉਹਨਾਂ ਦੀ ਮਦਦ ਕਰਦਾ ਹੈ। ਪਿਆਰਾ ਕਰਤਾਰ ਜਿਨ੍ਹਾਂ ਦਾ ਪੱਖ ਕਰਦਾ ਹੈ, ਪਾਤਸ਼ਾਹ ਕਹਿੰਦੇ, ਫਿਰ ਕੋਈ ਮਨੁੱਖ ਉਹਨਾਂ ਦੀ ਨਿੰਦਾ ਕਰਕੇ ਉਹਨਾਂ ਦਾ ਕੁਝ ਵਿਗਾੜ ਨਹੀਂ ਸਕਦਾ। ਇਸ ਕਰਕੇ ਤਿਨ ਕੀ ਬਖੀਲੀ ਕੋਈ ਕਿਆ ਕਰੇ। ਬਖੀਲੀ ਦਾ ਭਾਵ ਹੈ ਨਿੰਦਿਆ ਉਹਨਾਂ ਮਨੁੱਖਾਂ ਦੀ। ਤੇ ਪਾਤਸ਼ਾਹ ਕਹਿੰਦੇ, ਉਹਨਾਂ ਦੀ ਕੋਈ ਹੋਰ ਕੋਈ ਨਿੰਦਿਆ ਕੀ ਕਰੂਗਾ, ਜਿਨ੍ਹਾਂ ਦਾ ਰਾਖਾ ਹੀ ਆਪ ਅਕਾਲ ਪੁਰਖ ਵਾਹਿਗੁਰੂ ਹੈ, ਜਿਨ੍ਹਾਂ ਦਾ ਪੱਖ ਹੀ ਆਪ ਨਿਰੰਕਾਰ ਲੈ ਰਿਹਾ ਹੈ। ਹਰ ਹਰ ਧਿਆਏ ਮਨ ਮੇਰੇ, ਮਨ ਧਿਆਏ ਹਰ, ਜਨਮ ਜਨਮ ਕੇ ਸਭ ਦੂਖ ਨਿਵਾਰਨ ਹਾਰਾ। ਰਹਾਉ। ਇਸ ਕਰਕੇ ਹੁਣ ਠਹਿਰਾਉ ਦੇ ਕੇ, ਰਹਾਉ ਦਾ ਭਾਵ ਹੁੰਦਾ ਹੈ ਠਹਿਰਾਉ, ਰੁਕਣਾ।
ਇੱਥੇ ਹੁਣ ਰੁਕ ਕੇ ਅਕਾਲ ਪੁਰਖ ਸਰੂਪ ਧੰਨ ਗੁਰੂ ਰਾਮਦਾਸ ਮਹਾਰਾਜ ਬਚਨ ਕਰਦੇ ਨੇ ਕਿ ਹੇ ਮੇਰੇ ਮਨ, ਹਰ ਹਰ ਧਿਆਏ ਮਨ ਮੇਰੇ, ਮਨ ਧਿਆਏ ਹਰ। ਪਾਤਸ਼ਾਹ ਕਹਿੰਦੇ, ਮੇਰੇ ਮਨਾ, ਤੂੰ ਪਰਮਾਤਮਾ ਨੂੰ ਸਿਮਰਿਆ ਕਰ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ। ਹੇ ਮੇਰੇ ਮਨ, ਪ੍ਰਭੂ ਦਾ ਧਿਆਨ ਧਰਿਆ ਕਰ। ਤੇ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਧਿਆਨ ਧਰਦੇ ਨੇ, ਪ੍ਰਮਾਤਮਾ ਜੀਵਾਂ ਦੇ ਫਿਰ ਜਨਮਾਂ ਜਨਮਾਂਤਰਾਂ ਦੇ ਵਿਕਾਰ ਦੂਰ ਕਰਨ ਦੀ ਸਮਰੱਥਾ ਰੱਖਦਾ ਹੈ। ਜਨਮਾਂ ਜਨਮਾਂਤਰਾਂ ਦੇ ਪਾਪ ਅਕਾਲ ਪੁਰਖ ਵਾਹਿਗੁਰੂ ਫਿਰ ਦੂਰ ਕਰ ਦਿੰਦਾ ਹੈ। ਜਨਮ ਜਨਮ ਕੇ ਸਭ ਦੂਖ ਨਿਵਾਰਨ ਹਾਰਾ। ਕਿਉਂਕਿ ਜਿਹੜੇ ਆਪਾਂ ਅੱਗੇ ਵੀ ਕਈ ਵਾਰੀ ਇਹ ਵਚਨ ਸਤਿਗੁਰਾਂ ਦੇ ਸਰਵਣ ਕੀਤੇ ਨੇ, ਆਪਾਂ ਵਿਚਾਰ ਵੀ ਕੀਤੀ ਹੈ। ਸੰਸਾਰ ਦੇ ਉੱਪਰ ਜਿਹੜਾ ਤਨ ਨੂੰ ਰੋਗ ਲੱਗ ਜਾਏ, ਉਹਨੂੰ ਵੈਦ ਹਕੀਮ ਠੀਕ ਕਰ ਸਕਦੇ ਨੇ, ਪਰ ਜਿਹੜੇ ਮਨ ਦੇ ਰੋਗ ਨੇ, ਇਹਨਾਂ ਦਾ ਕੋਈ ਵੈਦ ਹਕੀਮ ਨਹੀਂ ਹੈ ਬਿਨਾਂ ਗੁਰੂ ਤੋਂ। ਇਸੇ ਕਰਕੇ ਪਾਤਸ਼ਾਹ ਜੀਆਂ ਨੇ ਸਾਨੂੰ ਵਚਨ ਵੀ ਕਹੇ ਨੇ। ਪਾਤਸ਼ਾਹ ਕਹਿੰਦੇ ਨੇ, ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਇ ਨਾ ਸੁਣੈ ਪੁਕਾਰਾ, ਅੰਧਾ ਜਗਤ ਅੰਧ ਵਰਤਾਰਾ, ਬਾਝ ਗੁਰੂ ਗੁਬਾਰਾ। ਕਿਉਂਕਿ ਗੁਰੂ ਤੋਂ ਬਿਨਾਂ ਹਨੇਰ ਹੀ ਹਨੇਰ ਹੈ, ਗੁਬਾਰ ਦਾ ਭਾਵ ਹੈ ਹਨੇਰਾ। ਇਸ ਕਰਕੇ ਉਹ ਜਿਹੜੇ ਅੰਦਰ ਬੈਠੇ ਨੇ ਪੰਜ, ਉਹ ਪੰਜੇ ਵਿਕਾਰੀ ਨੇ ਤੇ ਪੰਜੇ ਸਾਨੂੰ ਲੁੱਟ ਰਹੇ ਨੇ, ਵਿਕਾਰਾਂ ਵੱਲ ਨੂੰ ਪ੍ਰੇਰ ਰਹੇ ਨੇ। ਤੇ ਜਿਹਨੂੰ ਕਿਸੇ ਪੂਰਨ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਹੋ ਗਈ, ਕਿਸੇ ਨੂੰ ਸਤਿਗੁਰੂ ਜੀ ਨੇ ਸੱਚ ਦੇ ਮਾਰਗ ਤੇ ਤੋਰ ਦਿੱਤਾ ਹੈ, ਤੇ ਪਾਤਸ਼ਾਹ ਕਹਿੰਦੇ ਫਿਰ ਉਹ ਅਕਾਲ ਪੁਰਖ ਵਾਹਿਗੁਰੂ ਇਹੋ ਜਿਹੀ ਬਖਸ਼ਿਸ਼ ਉਹਦੇ ਤੇ ਕਰਦਾ ਹੈ ਮਨੁੱਖ ਦੇ ਉੱਪਰ, ਫਿਰ ਭਾਵੇਂ ਉਹਦੀ ਕੋਈ ਨਿੰਦਿਆ ਕਰੀ ਜਾਵੇ। ਤਿਨ ਕੀ ਵਕੀਲੀ ਕੋਈ ਕਿਆ ਕਰੇ। ਪਾਤਸ਼ਾਹ ਕਹਿੰਦੇ ਕੋਈ ਨਿੰਦਿਆ ਵੀ ਕਰਦਾ ਹੈ, ਚੁਗਲੀ ਵੀ ਕਰਦਾ ਹੈ, ਤਾਂ ਵੀ ਉਹ ਹਰੀ ਦਾ ਪਿਆਰਾ ਇੱਕ ਰਸ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਗਾਉਂਦਾ ਰਹਿੰਦਾ ਹੈ। ਤੇ ਇਦਾਂ ਦੀ ਜਿਹਦੀ ਅਵਸਥਾ ਬਣ ਜਾਂਦੀ ਹੈ, ਜਿਹੜਾ ਹਰ ਵੇਲੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਗਾਉਂਦਾ ਹੈ, ਤੇ ਪਾਤਸ਼ਾਹ ਕਹਿੰਦੇ ਫਿਰ ਉਹਦੇ ਅੰਦਰੋਂ ਭਾਈ ਜਨਮਾਂ ਜਨਮਾਂਤਰਾਂ ਦੇ ਪਾਪ, ਇੱਕ ਜਨਮ ਦੀ ਗੱਲ ਨਹੀਂ ਹੈ। ਗੁਰਬਾਣੀ ਨੇ ਸਾਨੂੰ ਕਰੋੜਾਂ ਜਨਮ ਦੇ ਪਾਪ ਉਪਦੇਸ਼ ਦਿੱਤਾ ਹੈ, ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਨੀ ਚਿੱਤ ਲਾਏ। ਪਾਤਸ਼ਾਹ ਕਹਿੰਦੇ ਇੱਕ ਜਨਮ ਦੀ ਕੀ ਗੱਲ ਕਰਦੇ ਹੋ ਭਾਈ, ਕਰੋੜਾਂ ਜਨਮਾਂ ਦੇ ਕੀਤੇ ਹੋਏ ਕਰਮ ਜਿਹੜੇ ਇਨਸਾਨ ਭੁੱਲ ਗਿਆ ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਸਭ ਭੁੱਲ ਗਏ ਨੇ, ਪਰ ਉਹ ਨਿਰੰਕਾਰ ਕਦੇ ਨਹੀਂ ਭੁੱਲਦਾ ਹੈ।
ਉਹ ਸਦਾ ਅਭੁੱਲ ਹੈ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਅਸੀਂ ਜੋ ਜੋ ਵੀ ਕਰਮ ਕਰਾਂਗੇ, ਚਾਹੇ ਭਾਵੇਂ ਮਾੜਾ ਕਰੀਏ ਭਾਵੇਂ ਚੰਗਾ, ਚੰਗੇ ਨੂੰ ਚੇਤੇ ਰੱਖਦਾ ਹੈ ਹਰੇਕ, ਪਰ ਮਾੜਾ ਭੁੱਲ ਜਾਂਦਾ ਹੈ, ਪਰ ਨਿਰੰਕਾਰ ਚੇਤੇ ਰੱਖਦਾ ਹੈ। ਤੇ ਪਾਤਸ਼ਾਹ ਕਹਿੰਦੇ ਉਹ ਨਿਰੰਕਾਰ ਫਿਰ ਜੀਵ ਦੇ ਕੀਤੇ ਕਰਮਾਂ ਦੀ ਉਹਨੂੰ ਸਜ਼ਾ ਵੀ ਦਿੰਦਾ ਹੈ। ਤੇ ਜਿਹੜੇ ਨਾਮ ਜਪ ਲੈਂਦੇ ਨੇ, ਚੰਗਾ ਕਰਮ ਕਰਦੇ ਨੇ, ਪਾਤਸ਼ਾਹ ਕਹਿੰਦੇ ਉਹਨਾਂ ਦੇ ਪਿਛਲੇ ਕੀਤੇ ਕਰਮਾਂ ਦੇ ਪਾਪ ਵੀ ਕੱਟ ਦਿੰਦਾ ਹੈ। ਇਹ ਸਮਰੱਥ ਹੈ ਅਕਾਲ ਪੁਰਖ ਵਾਹਿਗੁਰੂ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਉਹਦਾ ਸਿਮਰਨ ਕਰਿਆ ਕਰ। ਹਰ ਹਰ ਧਿਆਏ ਮਨ ਮੇਰੇ, ਹਰ ਵੇਲੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਿਆ ਕਰ। ਮਨ ਧਿਆਏ ਹਰ, ਉਸ ਅਕਾਲ ਪੁਰਖ ਨੂੰ ਧਿਆ। ਕਿਹੜਾ ਅਕਾਲ ਪੁਰਖ? ਜਨਮ ਜਨਮ ਕੇ ਸਭ ਦੁੱਖ ਨਿਵਾਰਨ ਹਾਰਾ, ਜਿਹੜਾ ਜਨਮਾਂ ਜਨਮਾਂਤਰਾਂ ਦੇ ਦੁੱਖਾਂ ਨੂੰ ਕੱਟਣ ਵਾਲਾ ਹੈ, ਜਿਹੜਾ ਜਨਮਾਂ ਜਨਮਾਂਤਰਾਂ ਦੇ ਦੁੱਖਾਂ ਨੂੰ ਨਾਸ ਕਰਨ ਵਾਲਾ ਹੈ, ਪਾਪਾਂ ਨੂੰ ਨਾਸ ਕਰਨ ਵਾਲਾ ਹੈ। ਹੇ ਮੇਰੇ ਮਨਾ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰਿਆ ਕਰ। ਰਹਾਉ। ਧੁਰ ਭਗਤ ਜਨਾਂ ਕਉ ਬਖਸ਼ਿਆ, ਹਰ ਅੰਮ੍ਰਿਤ ਭਗਤ ਭੰਡਾਰਾ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਧੁਰ ਦਰਗਾਹ ਤੋਂ ਪ੍ਰਮਾਤਮਾ ਨੇ ਆਪਣੇ ਭਗਤਾਂ ਨੂੰ ਆਪਣੀ ਆਤਮਿਕ ਜੀਵਨ ਦੇਣ ਵਾਲੀ ਭਗਤੀ ਦਾ ਖਜ਼ਾਨਾ ਬਖਸ਼ਿਆ ਹੋਇਆ ਹੈ। ਜਿਹੜੇ ਉਹਦੇ ਭਗਤ ਨੇ, ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਲਿਵ ਲਾਈ ਹੈ, ਕਿਉਂਕਿ ਇਹ ਵੀ ਜਨਮਾਂ ਜਨਮਾਂਤਰਾਂ ਦੇ ਹਿਸਾਬ ਕਿਤਾਬ ਚੱਲੇ ਆਉਂਦੇ ਨੇ। ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਲਿਵ ਲਾ ਕੇ ਜਿਹੜਾ ਬੰਦਗੀ ਕਰਦਾ ਹੈ, ਜਿਹੜਾ ਚੰਗੇ ਕਰਮ ਕਰਕੇ ਨਿਰੰਕਾਰ ਦੀ ਦਰਗਾਹ ਵਿੱਚ ਜਾਂਦਾ ਹੈ, ਪਰ ਕੋਈ ਨਾ ਕੋਈ ਕਰਮ ਕਰਨ ਕਰਕੇ ਦੁਬਾਰਾ ਉਹਨੂੰ ਫਿਰ ਸੰਸਾਰ ਤੇ ਆਉਣਾ ਪੈ ਜਾਵੇ, ਫਿਰ ਸਤਿਗੁਰ ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਆਪਣੇ ਐਸੇ ਭਗਤ ਦੇ ਮਸਤਕ ਦੇ ਉੱਪਰ ਬੰਦਗੀ ਦੀ ਦਾਤ ਲਿਖ ਕੇ ਹੀ ਭੇਜਦਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਧੁਰ ਦਰਗਾਹ ਤੋਂ ਹੀ ਭਗਤਾਂ ਨੂੰ ਆਪਣੀ ਆਤਮਿਕ ਜੀਵਨ ਦੇਣ ਵਾਲੀ ਭਗਤੀ ਦਾ ਖਜ਼ਾਨਾ ਬਖਸ਼ ਕੇ ਤੋਰਦਾ ਹੈ। ਫਿਰ ਉਹ ਹਰੀ ਦੇ ਪਿਆਰੇ ਆ ਕੇ ਇੱਥੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਦੇ ਹਨ। ਮੂਰਖ ਹੋਵੈ ਸੋ ਉਨਕੀ ਰੀਸ ਕਰੇ, ਤਿਸ ਹਲਤ ਪਲਤ ਮੋਹ ਕਾਰਾ। ਤੇ ਪਾਤਸ਼ਾਹ ਕਹਿੰਦੇ ਜਿਹੜਾ ਮਨੁੱਖ ਮੂਰਖ ਹੁੰਦਾ ਭਾਈ, ਉਹੀ ਫਿਰ ਉਹਨਾਂ ਦੀ ਬਰਾਬਰੀ ਕਰਦਾ ਹੈ।
ਨਾਮ ਜਪਣ ਵਾਲਿਆਂ ਦੀ, ਸਿਮਰਨ ਕਰਨ ਵਾਲਿਆਂ ਦੀ। ਤੇ ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਜਪਣ ਵਾਲਿਆਂ ਦੀ ਬਰਾਬਰੀ ਕਰਦਾ ਹੈ, ਪਾਤਸ਼ਾਹ ਕਹਿੰਦੇ ਉਹ ਮੂਰਖ ਹੈ, ਕਿਉਂਕਿ ਉਹਨਾਂ ਨੇ ਚੰਗੇ ਕਰਮ ਕੀਤੇ, ਪਿਛਲਾ ਚੰਗਾ ਬੀਜਿਆ, ਨਿਰੰਕਾਰ ਨੇ ਉਹਨਾਂ ਨੂੰ ਧੁਰ ਦਰਗਾਹ ਤੋਂ ਹੀ ਬੰਦਗੀ ਉਹਨਾਂ ਦੇ ਮਸਤਕ ਤੇ ਲਿਖ ਕੇ ਭੇਜੀ ਹੈ, ਉਹਨਾਂ ਨੂੰ ਦਾਤਾਂ ਨਾਮ ਦੀਆਂ ਦੇ ਕੇ ਹੀ ਤੋਰਿਆ ਹੈ। ਇਸ ਕਰਕੇ ਜੇ ਹੁਣ ਉਹ ਅਕਾਲ ਪੁਰਖ ਵਾਹਿਗੁਰੂ ਦੇ ਪਿਆਰਿਆਂ ਦੀ ਕੋਈ ਰੀਸ ਕਰਦਾ ਹੈ, ਪਾਤਸ਼ਾਹ ਕਹਿੰਦੇ ਉਹ ਮੂਰਖ ਨੇ। ਮੂਰਖ ਹੋਵੈ ਸੋ ਉਨਕੀ ਰੀਸ ਕਰੇ। ਉਹ ਮੂਰਖ ਨੇ ਭਾਈ, ਹਲਤ ਪਲਤ ਮੋਹ ਕਾਰਾ। ਪਾਤਸ਼ਾਹ ਕਹਿੰਦੇ ਈਰਖਾ ਕਰਦੇ ਨੇ ਫਿਰ ਉਹ ਉਹਨਾਂ ਦੇ ਨਾਲ। ਜਿਹੜੇ ਹਰੀ ਦੇ ਪਿਆਰੇ ਹੁੰਦੇ ਨੇ, ਨਾਮ ਜਪਣ ਵਾਲੇ, ਉਹਨਾਂ ਦੇ ਨਾਲ ਈਰਖਾ ਕਰਦੇ ਨੇ। ਤੇ ਸਗੋਂ ਪਾਤਸ਼ਾਹ ਕਹਿੰਦੇ ਉਸ ਦਾ ਮੂੰਹ ਇਸ ਲੋਕ ਦੇ ਵਿੱਚ ਤੇ ਪਰਲੋਕ ਦੇ ਵਿੱਚ ਕਾਲਾ ਹੁੰਦਾ ਹੈ। ਜਿਹੜਾ ਹਰੀ ਦੇ ਪਿਆਰਿਆਂ ਦੀ ਨਿੰਦਿਆ, ਚੁਗਲੀ, ਵਖੀਲੀ ਕਰਦਾ ਹੈ, ਬਰਾਬਰੀ ਕਰਦਾ ਹੈ, ਪਾਤਸ਼ਾਹ ਕਹਿੰਦੇ ਉਹਨਾਂ ਦੇ ਨਾਲ ਈਰਖਾ ਕਰਦਾ ਹੈ, ਉਹਨਾਂ ਦਾ ਮੂੰਹ ਭਾਈ ਇਹ ਸੰਸਾਰ ਦੇ ਵਿੱਚ ਵੀ ਤੇ ਅੱਗੇ ਪਰਲੋਕ ਦੇ ਵਿੱਚ ਵੀ ਕਾਲਾ ਹੁੰਦਾ ਹੈ। ਉਹ ਲੋਕ ਪਰਲੋਕ ਦੇ ਵਿੱਚ ਬਦਨਾਮੀ ਖੱਟਦਾ ਹੈ। ਸੇ ਭਗਤ ਸੇ ਸੇਵਕਾ ਜਿਨ੍ਹਾਂ ਹਰ ਨਾਮ ਪਿਆਰਾ। ਪਾਤਸ਼ਾਹ ਕਹਿੰਦੇ ਉਹੀ ਮਨੁੱਖ ਭਗਤ ਨੇ, ਉਹ ਮਨੁੱਖ ਪਰਮਾਤਮਾ ਦੇ ਸੇਵਕ ਨੇ ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਪਿਆਰਾ ਲੱਗਦਾ ਹੈ। ਸਾਨੂੰ ਸੰਸਾਰੀ ਜੀਵਾਂ ਨੂੰ ਧਨ ਦੌਲਤ ਆਦਿਕ ਪਿਆਰੀ ਲੱਗਦੀ ਹੈ, ਧੀਆਂ ਪੁੱਤਰ ਪਿਆਰੇ ਲੱਗਦੇ ਨੇ, ਸੰਸਾਰਕ ਮਾਇਕ ਪਦਾਰਥ ਪਿਆਰੇ ਲੱਗਦੇ ਨੇ, ਪਰ ਪਾਤਸ਼ਾਹ ਕਹਿੰਦੇ ਉਹ ਮੇਰੇ ਪਿਆਰੇ ਨੇ ਭਾਈ, ਉਹ ਮੇਰੇ ਭਗਤ ਨੇ ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਚੰਗਾ ਲੱਗਦਾ ਹੈ, ਜਿਨ੍ਹਾਂ ਨੂੰ ਕਥਾ ਕੀਰਤਨ ਵਿੱਚ ਬੈਠ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕੀਰਤੀ ਸੁਣਨ ਚੰਗੀ ਲੱਗਦੀ ਹੈ ਮਨ। ਜਿਹੜੇ ਹਰ ਵੇਲੇ ਨਾਮ ਨੂੰ ਸੁਣਦੇ ਨੇ, ਜਪਦੇ ਨੇ, ਸਿਮਰਦੇ ਹਨ, ਪਾਤਸ਼ਾਹ ਕਹਿੰਦੇ ਭਾਈ ਉਹੀ ਮਨੁੱਖ ਭਗਤ ਨੇ, ਉਹੀ ਅਕਾਲ ਪੁਰਖ ਵਾਹਿਗੁਰੂ ਦੇ ਪਿਆਰੇ ਹਨ। ਸੇ ਭਗਤ ਸੇ ਸੇਵਕਾ, ਉਹੀ ਸੇਵਕ ਨੇ ਅਕਾਲ ਪੁਰਖ ਦੇ ਜਿਨ੍ਹਾਂ ਹਰ ਨਾਮ ਪਿਆਰਾ, ਜਿਨ੍ਹਾਂ ਨੂੰ ਨਾਮ ਪਿਆਰਾ ਲੱਗਦਾ ਹੈ। ਤਿਨ ਕੀ ਸੇਵਾ ਤੇ ਹਰ ਪਾਈਐ, ਸਿਰ ਨਿੰਦਕ ਕੈ ਪਵੈ ਛਾਰੈ। ਪਾਤਸ਼ਾਹ ਕਹਿੰਦੇ ਭਾਈ ਜਿਹੜੇ ਐਸੇ ਪਿਆਰੇ ਨੇ ਜਿਨ੍ਹਾਂ ਦਾ ਮਨ ਅਕਾਲ ਪੁਰਖ ਨਾਲ ਜੁੜ ਜਾਂਦਾ ਹੈ, ਸੇਵਾ ਤੇ ਸਿਮਰਨ ਕਰਦੇ ਨੇ ਜਿਹੜੇ ਹਰੀ ਦੇ ਭਗਤ ਨੇ, ਸੇਵਕ ਨੇ, ਤਿਨ ਕੀ ਸੇਵਾ ਤੇ ਹਰਿ ਪਾਈਐ। ਤੇ ਉਹ ਮਨੁੱਖ ਜਿਹੜਾ ਵੀ ਉਹਨਾਂ ਭਗਤਾਂ ਦੀ ਸ਼ਰਨ ਵਿੱਚ ਪਿਆ ਹੁੰਦਾ ਹੈ, ਪਰਮਾਤਮਾ ਦਾ ਮਿਲਾਪ ਪ੍ਰਾਪਤ ਉਹ ਮਨੁੱਖ ਨੂੰ ਹੋ ਜਾਂਦਾ ਹੈ, ਜਿਹੜਾ ਉਹਨਾਂ ਹਰੀ ਦੇ ਪਿਆਰਿਆਂ ਦੀ, ਜਿਹੜੇ ਧੁਰ ਦਰਗਾਹ ਤੋਂ ਬਖਸ਼ੀਆਂ ਹੋਈਆਂ ਰੂਹਾਂ ਆਉਂਦੀਆਂ ਨੇ ਇਹ ਸੰਸਾਰ ਦੇ ਭਲੇ ਵਾਸਤੇ। ਪਾਤਸ਼ਾਹ ਕਹਿੰਦੇ ਜਿਹੜਾ ਵੀ ਉਹਨਾਂ ਦੇ ਚਰਨੀਂ ਪੈ ਜਾਂਦਾ ਭਾਈ, ਉਹਨਾਂ ਦੀ ਸੇਵਾ ਕਰਦਾ ਹੈ, ਉਹਨਾਂ ਨੂੰ ਅਕਾਲ ਪੁਰਖ ਵਾਹਿਗੁਰੂ ਦਾ ਮਿਲਾਪ ਹੋ ਜਾਂਦਾ ਹੈ। ਤੇ ਜਿਹੜੇ ਨਿੰਦਕ ਨੇ, ਪਾਤਸ਼ਾਹ ਕਹਿੰਦੇ ਨਿੰਦਕ ਕੈ ਪਵੈ ਸਿਰ ਨਿੰਦਕ ਕੈ ਪਵੈ ਛਾਰਾ। ਤੇ ਜਿਹੜੇ ਨਿੰਦਕ ਨੇ, ਸੇਵਕਾਂ ਭਗਤਾਂ ਦੀ ਨਿੰਦਿਆ ਕਰਦੇ ਨੇ, ਪਾਤਸ਼ਾਹ ਕਹਿੰਦੇ ਨਿੰਦਕਾਂ ਦੇ ਸਿਰ ਉੱਤੇ ਤਾਂ ਭਾਈ ਜਗਤ ਵੱਲੋਂ ਸੁਆਹ ਹੀ ਪੈਂਦੀ ਹੈ। ਛਾਰਾ ਦਾ ਭਾਵ ਹੈ ਸੁਆਹ। ਜਿਹੜੇ ਬਖੀਲੀ ਕਰਦੇ ਨੇ, ਜਿਹੜੇ ਨਿੰਦਿਆ ਕਰਦੇ ਨੇ, ਜਿਹੜੇ ਹਰੀ ਦੇ ਪਿਆਰਿਆਂ ਦੀਆਂ ਉਹ ਬਦਨਾਮੀਆਂ ਕਰਦੇ ਹਨ, ਉਹ ਆਪ ਬਦਨਾਮੀ ਖੱਟਦੇ ਨੇ। ਆਪ ਫਿਰ ਪਾਤਸ਼ਾਹ ਕਹਿੰਦੇ ਜਗਤ ਵਿੱਚ ਰਹਿੰਦੇ ਹੋਏ ਉਹ ਆਪਣੇ ਸਿਰ ਉੱਪਰ ਆਪ ਹੀ ਸੁਆਹ ਪਵਾ ਲੈਂਦੇ ਹਨ। ਜਿਸ ਘਰ ਬਿਰਤੀ ਸੋਈ ਜਾਣੈ ਜਗਤ ਗੁਰ ਨਾਨਕ ਪੂਛ ਕਰੋ ਵਿਚਾਰਾ। ਪਾਤਸ਼ਾਹ ਕਹਿੰਦੇ ਉਂਝ ਤਾਂ ਆਪਣੇ ਅੰਦਰ ਦੀ ਜਿਹੜੀ ਫਿਟਕਾਰ ਨੂੰ ਉਹੀ ਮਨੁੱਖ ਜਾਣਦਾ ਜਿਹਦੇ ਹਿਰਦੇ ਵਿੱਚ ਇਹ ਬਖੀਲੀ ਵਾਲੀ ਦਸ਼ਾ ਵਾਪਰਦੀ ਹੈ। ਕਿਹਦੇ ਮਨ ਦੇ ਵਿੱਚ ਕੀ ਚੱਲਦਾ ਹੈ, ਸਾਨੂੰ ਕੁਝ ਨਹੀਂ ਪਤਾ ਹੈ। ਆਪਣੇ ਮਨ ਦੀ ਬਿਰਥਾ ਨੂੰ ਆਪ ਮਨੁੱਖ ਜਾਣਦਾ ਹੈ। ਉਹ ਚੰਗੇ ਪਾਸੇ ਮਨ ਜੁੜਿਆ ਹੋਇਆ ਜਾਂ ਮਾੜੇ ਪਾਸੇ ਜੁੜਿਆ ਹੋਇਆ, ਅਸੀਂ ਜਾਣਦੇ ਹਾਂ। ਅਸੀਂ ਬੰਦੇ ਦਾ ਸਰੀਰ ਵੇਖ ਸਕਦੇ ਹਾਂ, ਸਰੀਰ ਦਾ ਪਹਿਰਾਵਾ ਵੇਖ ਸਕਦੇ ਹਾਂ, ਪਰ ਮਨ ਨਹੀਂ ਨਾ ਪੜ੍ਹ ਸਕਦੇ। ਸਾਡੇ ਵਿੱਚ ਇਹ ਸਮਰੱਥਾ ਨਹੀਂ ਹੈ। ਹਾਂ, ਗੁਰੂ ਸਮਰੱਥ ਹੈ। ਗੁਰੂ ਸਾਡਾ ਚਿਹਰਾ ਨਹੀਂ ਵੇਖਦਾ, ਗੁਰੂ ਸਾਡਾ ਸਰੀਰ ਨਹੀਂ ਵੇਖਦਾ, ਪਹਿਰਾਵਾ ਨਹੀਂ ਵੇਖਦਾ, ਗੁਰੂ ਸਾਡਾ ਮਨ ਪੜ੍ਹਦਾ, ਇਹਦੇ ਮਨ ਵਿੱਚ ਕੀ ਹੈ। ਇਹ ਅੰਤਰ ਹੈ ਗੁਰੂ ਦੇ ਵਿੱਚ ਤੇ ਸੰਸਾਰ ਦੇ ਵਿੱਚ। ਇਸ ਕਰਕੇ ਪਾਤਸ਼ਾਹ ਕਹਿੰਦੇ ਜਿਸ ਘਰ ਬਿਰਤੀ ਸੋਈ ਜਾਣੈ, ਜਗਤ ਗੁਰੂ ਨਾਨਕ ਪੂਛ ਕਰੋ ਵਿਚਾਰਾ। ਪਾਤਸ਼ਾਹ ਕਹਿੰਦੇ ਭਾਈ ਜਿਹਦੇ ਅੰਦਰ ਹਿਰਦੇ ਦੇ ਵਿੱਚ ਇਹ ਬਖੀਲੀ ਦਸ਼ਾ ਵਾਪਰਦੀ ਹੈ, ਉਹੀ ਆਪਣੇ ਅੰਦਰ ਦੀ ਦਸ਼ਾ ਨੂੰ ਜਾਣ ਸਕਦਾ ਹੈ, ਉਹੀ ਮਨੁੱਖ ਹਿਰਦੇ ਦੇ ਵਿੱਚ ਪਹਿਚਾਣ ਸਕਦਾ ਹੈ। ਤੁਸੀਂ ਜਗਤ ਦੇ ਗੁਰੂ ਨਾਨਕ ਪਾਤਸ਼ਾਹ ਨੂੰ ਵੀ ਪੁੱਛ ਕੇ ਵਿਚਾਰ ਕਰਕੇ ਦੇਖੋ।
ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਗੁਰਬਾਣੀ ਨੂੰ ਪੁੱਛਿਆ ਕਰ। ਗੁਰਬਾਣੀ ਦੱਸਦੀ ਹੈ, ਸਾਡੇ ਕੱਲੇ ਕੱਲੇ ਸਵਾਲ ਦਾ ਜਵਾਬ ਹੈ ਗੁਰਬਾਣੀ ਦੇ ਵਿੱਚ। ਕੋਈ ਪੁੱਛਣ ਵਾਲਾ ਹੋਵੇ, ਪਰ ਅਸੀਂ ਪੁੱਛਿਆ ਹੀ ਨਹੀਂ ਕਦੇ, ਗੁਰੂ ਨਾਨਕ ਪਾਤਸ਼ਾਹ ਸਰੂਪ ਹੀ ਨਹੀਂ ਜਾਣਿਆ। ਅਸੀਂ ਸਿਰਫ ਗੁਰੂ ਗ੍ਰੰਥ ਸਾਹਿਬ ਜੀਆਂ ਨੂੰ ਨਮਸਕਾਰ ਕਰਨੀ, ਆ ਕੇ ਮੱਥਾ ਟੇਕ ਕੇ ਆਪਣੀਆਂ ਮੰਗਾਂ ਮੰਗ ਲੈਣੀਆਂ, ਸੁੱਖਿਆ ਸੁਖਨੀ ਲੈ ਸੁੱਖਣਾ ਸੁੱਖਣਾ ਸੁੱਖ ਲੈਣੀਆਂ, ਸਾਡਾ ਆਹ ਵੀ ਕੰਮ ਬਣ ਜੇ, ਆਹ ਵੀ ਬਣ ਜੇ, ਪਰ ਨਹੀਂ। ਸਤਿਗੁਰ ਪਾਤਸ਼ਾਹ ਕਹਿੰਦੇ, ਹਰ ਇੱਕ ਸਵਾਲ ਦਾ ਜਵਾਬ ਤੇਰਾ ਇੱਥੇ ਪਿਆ ਹੈ, ਪਰ ਪੁੱਛਣ ਵਾਲਾ ਚਾਹੀਦਾ ਹੈ। ਗੁਰੂ ਅੱਜ ਵੀ ਸਤਿਗੁਰ ਪਾਤਸ਼ਾਹ ਕਿਰਪਾ ਕਰਦੇ ਨੇ, ਸਾਡੇ ਸਵਾਲਾਂ ਦੇ ਜਵਾਬ ਦਿੰਦੇ ਨੇ, ਪਰ ਸਾਡੇ 'ਚ ਪੁੱਛਣ ਦੀ ਸਮਰੱਥਾ ਨਹੀਂ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਭਾਈ ਗੁਰੂ ਨਾਨਕ ਜਿਹੜਾ ਜਗਤ ਦਾ ਗੁਰੂ ਹੈ, ਉਹਨੂੰ ਪੁੱਛ ਕੇ ਵਿਚਾਰ ਕਰਕੇ ਦੇਖ ਕਿ ਤੇਰੇ ਅੰਦਰ ਕੀ ਵਰਤਦਾ ਹੈ, ਤੇਰਾ ਮਨ ਕਿੱਥੇ ਜੁੜਿਆ ਹੋਇਆ ਹੈ। ਫਿਰ ਗੁਰੂ ਨਾਨਕ ਪਾਤਸ਼ਾਹ ਸਮਝਾਉਣਗੇ, ਗੁਰੂ ਪਾਤਸ਼ਾਹ ਤੈਨੂੰ ਸਮਝ ਦੇਣਗੇ। ਪਾਤਸ਼ਾਹ ਕਹਿਣਗੇ, ਜੇ ਤਾਂ ਤੇਰਾ ਮਨ ਨਿਰੰਕਾਰ ਨਾਲ ਜੁੜ ਗਿਆ, ਫਿਰ ਤੇ ਨਾ ਤੈਨੂੰ ਕਿਸੇ ਦੀ ਨਿੰਦਿਆ ਤੱਕ ਮਤਲਬ ਹੈ, ਨਾ ਤੇਰੀ ਉਸਤਤ ਤੱਕ। ਉਹ ਨਿੰਦਿਆ ਤੇ ਉਸਤਤ ਤੋਂ ਪਰੇ ਹੋ ਜਾਂਦਾ ਹੈ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ, ਬਚਨ ਆਪਾਂ ਸਰਵਣ ਕਰਦੇ ਹਾਂ, ਗੁਰੂ ਤੇਗ ਬਹਾਦਰ ਜੀਆਂ ਦੇ ਬਚਨ ਆਉਂਦੇ ਨੇ। ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਕਾਮ ਕ੍ਰੋਧ ਜੈ ਪਰਸੈ ਨਾਹਿਨ, ਤੇ ਘਟ ਬ੍ਰਹਮ ਨਿਵਾਸਾ। ਨਾ ਉਹਨੂੰ ਉਸਤਤ, ਨਾ ਉਹਨੂੰ ਵਡਿਆਈ, ਨਾ ਨਿੰਦਿਆ, ਨਾ ਉਹਦੇ 'ਚ ਕੋਈ ਫਿਰ ਵਿਕਾਰ ਵਾਪਰਦਾ ਹੈ। ਉਹ ਕੇਵਲ ਤੇ ਕੇਵਲ ਨਿਰੰਕਾਰ ਦੇ ਚਰਨਾਂ ਨਾਲ ਜੁੜਿਆ ਹੁੰਦਾ ਹੈ। ਤੇ ਜਿਹਨੇ ਸਤਿਗੁਰ ਪਾਤਸ਼ਾਹ ਕਹਿੰਦੇ ਟੁੱਟੇ ਹੋਏ ਨੇ, ਉਹਨਾਂ ਦੇ ਅੰਦਰ ਭਰੇ ਪਏ ਨੇ, ਉਹ ਈਰਖਾ ਦੇ ਨਾਲ ਭਰੇ ਪਏ ਨੇ, ਉਹਨਾਂ ਦੇ ਅੰਦਰ ਕ੍ਰੋਧ ਭਰਿਆ ਪਿਆ ਹੈ, ਲੋਭ ਭਰਿਆ ਪਿਆ ਹੈ, ਪਤਾ ਨਹੀਂ ਕਿੰਨੇ ਕੁ ਵਿਕਾਰ ਨੇ ਜਿਹੜੇ ਪਾਤਸ਼ਾਹ ਕਹਿੰਦੇ ਅੰਦਰ ਜਮ੍ਹਾਂ ਕਰੀ ਬੈਠਾ ਹੈ। ਤੇ ਇਹ ਸਾਨੂੰ ਦੱਸੇਗਾ ਕੌਣ? ਸਾਨੂੰ ਸਾਡਾ ਗੁਰੂ ਦੱਸੇਗਾ। ਸਾਡੇ ਮਨ ਦੀ ਬਿਰਥਾ, ਮਨ ਕੀ ਬਿਰਥਾ ਮਨ ਹੀ ਜਾਣੈ, ਅਵਰ ਕੋ ਜਾਣੈ ਪੀਰ ਪਰਾਈ। ਹੋਰ ਨਹੀਂ ਕੋਈ ਜਾਣ ਸਕਦਾ, ਅਸੀਂ ਜਾਣਦੇ ਹਾਂ ਤੇ ਸਾਨੂੰ ਦੱਸੇਗਾ ਸਾਡਾ ਗੁਰੂ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਜਿਸ ਘਰ ਬਿਰਤੀ ਸੋਈ ਜਾਣੈ। ਭਾਈ ਜਿਹੜਾ ਤੇਰੇ ਅੰਦਰ ਦੀ ਖੇਡ ਹੈ, ਤੇਰੇ ਅੰਦਰ ਜੋ ਕੁਝ ਵਰਤ ਰਿਹਾ ਤੂੰ ਜਾਣਦਾ ਹੈ। ਜਗਤ ਗੁਰੂ ਨਾਨਕ ਪੂਛ ਕਰੋ ਵਿਚਾਰਾ, ਚੰਗਾ ਮਾੜਾ ਕੀ ਹੈ ਉਹ ਜਗਤ ਦੇ ਗੁਰੂ ਗੁਰੂ ਨਾਨਕ ਨੂੰ ਪੁੱਛੋ, ਗੁਰਬਾਣੀ ਨੂੰ ਪੁੱਛੋ। ਪਾਤਸ਼ਾਹ ਕਹਿੰਦੇ, ਤੁਸੀਂ ਜਗਤ ਦੇ ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛ ਕੇ ਵਿਚਾਰ ਕਰਕੇ ਵੇਖੋ ਕਿ ਜਿਹੜੇ ਅੰਦਰ ਦੀ ਮੇਰੀ ਅਵਸਥਾ ਹੈ, ਮੇਰੇ ਅੰਦਰ ਦੇ ਖਿਆਲ ਨੇ ਉਹ ਚੰਗੇ ਨੇ ਜਾਂ ਮਾੜੇ ਨੇ। ਫਿਰ ਸਾਨੂੰ ਗੁਰੂ ਗਿਆਨ ਦੇਵੇਗਾ, ਗੁਰੂ ਸਾਨੂੰ ਸਮਝਾਏਗਾ। ਸਤਿਗੁਰ ਗੁਰੂ ਪਾਤਸ਼ਾਹ ਗੁਰੂ ਨਾਨਕ ਨਿਰੰਕਾਰ ਸਰੂਪ ਜੀ ਕਿਰਪਾ ਕਰਨਗੇ, ਫਿਰ ਸਾਨੂੰ ਜੀਵਨ ਜਿਉਣ ਦੀ ਜਾਂਚ ਸਿਖਾਉਣਗੇ ਜੇ ਅਸੀਂ ਸਿੱਖਣਾ ਚਾਹੀਏ ਤਾਂ।
ਪਰ ਜੇ ਅਸੀਂ ਉਹੀ ਬਸ ਆਏ, ਆ ਕੇ ਨਮਸਕਾਰ ਕੀਤੀ, ਮੱਥਾ ਟੇਕਿਆ, ਆਹ ਵੀ ਦੇ ਦਿਓ ਜੀ, ਆਹ ਵੀ ਦੇ ਦਿਓ ਜੀ, ਆਪਣੀਆਂ ਮੰਗਾਂ ਮੰਗੀਆਂ, ਚਲੇ ਗਏ, ਫਿਰ ਕੁਝ ਨਹੀਂ ਮਿਲਣਾ ਹੈ। ਗੁਰਬਾਣੀ ਨੂੰ ਪੜ੍ਹਨਾ ਪੈਣਾ ਹੈ, ਸੁਣਨਾ ਪੈਣਾ ਹੈ, ਗੁਰਬਾਣੀ ਦੀ ਵਿਚਾਰ ਕਰਨੀ ਪੈਣੀ ਹੈ, ਤਾਂ ਜੀਵਨ ਜਿਉਣ ਦੀ ਜਾਂਚ ਸਾਨੂੰ ਆਏਗੀ। ਇਸ ਕਰਕੇ ਪਾਤਸ਼ਾਹ ਕਹਿੰਦੇ ਗੁਰੂ ਨੂੰ ਪੁੱਛਿਆ ਕਰ, ਗੁਰੂ ਤੋਂ ਗਿਆਨ ਲਿਆ ਕਰ, ਗੁਰੂ ਦੇ ਕੋਲ ਆ ਕੇ ਬੈਠਿਆ ਕਰ, ਬਾਣੀ ਨੂੰ ਸੁਣ ਕੇ ਵਿਚਾਰ ਕੇ ਆਪਣੇ ਅੰਦਰ ਦੀ ਖੋਜ ਕਰਿਆ ਕਰ, ਕਿਉਂਕਿ ਸਤਿਗੁਰੂ ਤੇ ਸਾਨੂੰ ਰੋਜ਼ ਸਮਝਾਉਂਦੇ ਨੇ। ਪਾਤਸ਼ਾਹ ਕਹਿੰਦੇ ਨੇ, ਏ ਸਰੀਰਾ ਮੇਰਿਆ, ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਅਸੀਂ ਕਦੇ ਪੁੱਛਿਆ ਹੈ ਆਪਣੇ ਸਰੀਰ ਨੂੰ? ਸਤਿਗੁਰ ਪਾਤਸ਼ਾਹ ਕਹਿੰਦੇ ਰੋਜ਼ ਪੁੱਛਿਆ ਕਰ ਵੀ ਤੂੰ ਅੱਜ ਕੀ ਕੀਤਾ ਹੈ, ਕਿਹੜਾ ਕਰਮ ਕੀਤਾ ਹੈ? ਜਿਹੜਾ ਕਰਮ ਤੂੰ ਇੱਥੇ ਕਰਨ ਵਾਸਤੇ ਆਇਆ, ਉਹ ਕੰਮ ਕੀਤਾ ਹੈ ਕੋਈ? ਕੋਈ ਚੰਗਾ ਕਰਮ ਕੀਤਾ ਹੈ? ਕਿਸੇ ਦੇ ਉੱਪਰ ਦਇਆ ਕੀਤੀ ਹੈ ਜਾਂ ਕਿਸੇ ਦਾ ਭਲਾ ਕੀਤਾ ਹੈ? ਦੋ ਘੜੀ ਰੱਬ ਰੱਬ ਜਪਿਆ ਹੈ? ਪੁੱਛਿਆ ਕਰ ਆਪਣੇ ਸਰੀਰ ਤੋਂ। ਪਰ ਅਸੀਂ ਸੁਣਿਆ ਜ਼ਰੂਰ ਹੈ, ਗੁਰੂ ਨੂੰ ਮੰਨਿਆ ਨਹੀਂ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਮੰਨਿਆ ਕਰ, ਪੁੱਛਿਆ ਕਰ ਗੁਰੂ ਨਾਨਕ ਪਾਤਸ਼ਾਹ ਜੀ ਤੋਂ। ਜੋ ਗੁਰੂ ਕਹੈ ਸੋਈ ਭਲ ਮਾਨੁ, ਹਰ ਹਰ ਕਥਾ ਨਿਰਾਲੀ। ਸਤਿਗੁਰ ਪਾਤਸ਼ਾਹ ਕਹਿੰਦੇ ਜਿਹੜੇ ਗੁਰੂ ਕਹਿੰਦਾ ਭਾਈ, ਉਹ ਤੇਰੇ ਭਲੇ ਵਾਸਤੇ ਕਹਿ ਰਿਹਾ ਹੈ, ਤੇਰੇ ਜੀਵਨ ਦੇ ਉਧਾਰ ਵਾਸਤੇ ਸਤਿਗੁਰ ਪਾਤਸ਼ਾਹ ਤੈਨੂੰ ਵਚਨ ਕਹਿ ਰਹੇ ਨੇ। ਇਸ ਕਰਕੇ ਜਗਤ ਗੁਰੂ ਨਾਨਕ ਪੂਛ ਕਰੋ ਵਿਚਾਰਾ। ਜਗਤ ਦੇ ਗੁਰੂ ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛ ਕੇ ਆਪਣੇ ਹਿਰਦੇ 'ਚ ਵਿਚਾਰ ਕਰਕੇ ਵੇਖ ਲੈ। ਚਹੁ ਪੀੜ੍ਹੀ ਆਦਿ ਜੁਗਾਦਿ ਬਖੀਲੀ, ਕਿਨੈ ਨਾ ਪਾਇਓ ਹਰ ਸੇਵਕ ਭਾਏ ਨਿਸਤਾਰਾ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਯਕੀਨ ਕਰਕੇ ਜਾਣ ਲੈ ਭਾਈ ਕਿ ਜਗਤ ਦੇ ਸ਼ੁਰੂ ਤੋਂ ਲੈ ਕੇ, ਯੁੱਗਾਂ ਦੇ ਸ਼ੁਰੂ ਤੋਂ ਲੈ ਕੇ ਕਦੇ ਵੀ ਕਿਸੇ ਮਨੁੱਖ ਨੇ ਮਹਾਂਪੁਰਖਾਂ ਨਾਲ ਈਰਖਾ ਦੇ ਰਾਹੀਂ ਆਤਮਿਕ ਜੀਵਨ ਦਾ ਧਨ ਨਹੀਂ ਲੱਭਿਆ ਹੈ। ਚਹੁ ਪੀੜ੍ਹੀ ਆਦਿ ਜੁਗਾਦਿ ਬਖੀਲੀ, ਚਾਰ ਯੁੱਗ ਨੇ। ਸਤਿਗੁਰ ਪਾਤਸ਼ਾਹ ਕਹਿੰਦੇ ਚਾਰੇ ਯੁੱਗਾਂ ਦਾ ਇਤਿਹਾਸ ਪੜ੍ਹ ਲੈ, ਵਿਚਾਰ ਕਰ ਲੈ। ਜੇ ਕਿਸੇ ਨੇ ਕਿਸੇ ਵੀ ਭਗਤ ਦੇ ਨਾਲ, ਅਸੀਂ ਇਤਿਹਾਸ ਸੁਣਦੇ ਹੀ ਹਾਂ, ਇਤਿਹਾਸ ਪੜ੍ਹਦੇ ਨਹੀਂ, ਸੁਣਦੇ ਤਾਂ ਹਾਂ, ਤੇ ਉਹ ਇਤਿਹਾਸ ਦੇ ਵਿੱਚ ਸਾਨੂੰ ਮਿਲਦਾ ਹੈ, ਜਿਨ੍ਹਾਂ ਨੇ ਵੀ ਹਰੀ ਦੇ ਪਿਆਰਿਆਂ ਦੇ ਨਾਲ ਵੈਰ ਕਮਾਇਆ, ਉਹਨਾਂ ਦਾ ਨਾਮ ਨਿਸ਼ਾਨ ਨਹੀਂ ਰਿਹਾ ਹੈ ਕੋਈ। ਤੇ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ ਹੈ, ਲਾਹਾ ਖੱਟਿਆ, ਉਹ ਹਰੀ ਦੇ ਪਿਆਰਿਆਂ ਦੇ ਸੰਗ ਲੱਗ ਕੇ, ਹਰੀ ਦੇ ਭਗਤਾਂ ਦੇ ਨਾਲ ਜੁੜ ਕੇ ਤਰ ਗਏ ਨੇ ਸੰਸਾਰ ਸਮੁੰਦਰ ਚੋਂ। ਇਹ ਤੇ ਸਾਨੂੰ ਇਤਿਹਾਸ ਦੱਸਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਚਾਰੇ ਯੁੱਗਾਂ ਦੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਤੇ ਜਗਤ ਦੇ ਸ਼ੁਰੂ ਤੋਂ ਲੈ ਕੇ ਕਦੇ ਵੀ ਕਿਸੇ ਮਨੁੱਖ ਨੇ ਕਿਸੇ ਮਹਾਂਪੁਰਖ, ਕਿਸੇ ਭਗਤ ਦੇ ਨਾਲ ਈਰਖਾ ਕਰਕੇ ਆਤਮਿਕ ਜੀਵਨ ਹਾਸਲ ਕੀਤਾ ਹੀ ਨਹੀਂ ਹੈ। ਈਰਖਾ ਜ਼ਰੂਰ ਕਰ ਲਈ ਤੇ ਪਾਤਸ਼ਾਹ ਕਹਿੰਦੇ ਜਿਹੜੇ ਈਰਖਾ ਕਰਦੇ ਨੇ ਆਪਣਾ ਸਭ ਕੁਝ ਡੋਬ ਲੈਂਦੇ ਨੇ। ਆਪਾਂ ਉੱਪਰ ਪਾਵਨ ਬਚਨ ਸਰਵਣ ਕਰਕੇ ਆਏ ਹਾਂ। ਇਸ ਕਰਕੇ ਜਿਹੜੇ ਭਾਈ ਉਹਨਾਂ ਹਰੀ ਦੇ ਪਿਆਰਿਆਂ ਦੀ ਸੰਗਤ ਕਰਕੇ, ਉਹਨਾਂ ਦੀ ਸੰਗਤ ਦੇ ਵਿੱਚੋਂ ਹੀਰੇ ਜਵਾਹਰਾਤ ਮੋਤੀਆਂ ਵਰਗੇ ਪਵਿੱਤਰ ਬਚਨਾਂ ਨੂੰ ਕਮਾਉਣਾ ਕੀਤਾ ਹੈ, ਆਪਣੇ ਹਿਰਦੇ 'ਚ ਵਸਾਉਣਾ ਕੀਤਾ ਹੈ। ਪਾਤਸ਼ਾਹ ਕਹਿੰਦੇ ਨੇ ਹਰ ਸੇਵਕ ਭਾਏ ਨਿਸਤਾਰਾ। ਉਹਨਾਂ ਦਾ ਇਹ ਜੀਵਨ, ਆਪਣਾ ਮਨੁੱਖਾ ਜਨਮ ਉਹਨਾਂ ਨੇ ਸਵਾਰ ਲਿਆ, ਉਹਨਾਂ ਦਾ ਪਾਰ ਉਤਾਰਾ ਹੋ ਗਿਆ ਹੈ ਸੰਸਾਰ ਸਮੁੰਦਰ ਤੋਂ। ਜਿਨ੍ਹਾਂ ਨੇ ਸੇਵਕ ਭਾਵਨਾ ਨੂੰ ਰੱਖਿਆ ਹੈ, ਸੇਵਾ ਭਾਵਨਾ ਕੀਤੀ ਹੈ, ਜਿਨ੍ਹਾਂ ਨੇ ਵਿਰੋਧ ਕੀਤਾ ਹੈ, ਪਾਤਸ਼ਾਹ ਜੀ ਨੇ ਇੱਕੋ ਪੰਕਤੀ ਵਿੱਚ ਦੋਏ ਸਾਨੂੰ ਪੱਖ ਸਮਝਾ ਕੇ ਸਮਝਾਉਣ ਦਾ ਯਤਨ ਕੀਤਾ ਹੈ, ਦੋਏ ਪੱਖ ਸਮਝਾਏ ਨੇ। ਜਿਨ੍ਹਾਂ ਨੇ ਤੇ ਭਾਈ ਨਿੰਦਿਆ ਕੀਤੀ ਹੈ ਹਰੀ ਦੇ ਪਿਆਰਿਆਂ ਦੀ, ਨਾਮ ਜਪਣ ਵਾਲਿਆਂ ਦੀ, ਉਹ ਆਪਣਾ ਸਾਰਾ ਕੁਝ ਡੋਬ ਕੇ ਇੱਥੋਂ ਚਲੇ ਗਏ ਨੇ, ਉਹਨਾਂ ਨੂੰ ਕੋਈ ਚੇਤੇ ਨਹੀਂ ਕਰਦਾ ਹੈ। ਤੇ ਜਿਨ੍ਹਾਂ ਨੇ ਉਹਨਾਂ ਪਿਆਰਿਆਂ ਦੀ ਸੰਗਤ ਕੀਤੀ ਹੈ, ਪਾਤਸ਼ਾਹ ਕਹਿੰਦੇ ਉਹ ਭਾਈ ਇਹ ਸੰਸਾਰ ਸਮੁੰਦਰ ਤੋਂ ਪਾਰ ਹੋ ਗਏ ਨੇ, ਉਹਨਾਂ ਨੂੰ ਆਤਮਿਕ ਜੀਵਨ ਮਿਲ ਗਿਆ ਹੈ, ਆਤਮਿਕ ਜੀਵਨ ਦਾ ਧਨ ਮਿਲ ਗਿਆ ਹੈ। ਤੇ ਮਹਾਂਪੁਰਖਾਂ ਨਾਲ ਸੇਵਾ ਭਾਵਨਾ ਰੱਖਣ ਵਾਲਿਆਂ ਨੇ ਇਹ ਸੰਸਾਰ ਸਮੁੰਦਰ ਤੋਂ ਉਹਨਾਂ ਦਾ ਪਾਰ ਉਤਾਰਾ ਹੋ ਗਿਆ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਭਾਈ ਸੰਗਤ ਕਰਿਆ ਕਰ, ਕਰਨੀ ਕਿਹਨਾਂ ਦੀ ਹੈ? ਜਿਹੜੇ ਤੈਨੂੰ ਗੁਰੂ ਨਾਲ ਜੋੜਦੇ ਨੇ। ਸੰਗਤ ਉਹਨਾਂ ਦੀ ਕਰ ਜਿਹੜੇ ਨਿਰੰਕਾਰ ਨਾਲ ਜੋੜਦੇ ਨੇ। ਹਰੀ ਦੇ ਪਿਆਰਿਆਂ ਦੀ ਸੰਗਤ ਕਰਿਆ ਕਰ, ਉਹਨਾਂ ਦੀ ਨਿੰਦਿਆ ਚੁਗਲੀ ਨਾ ਕਰਿਆ ਕਰ। ਇਸ ਕਰਕੇ ਜਦੋਂ ਤੂੰ ਨਿੰਦਿਆ ਚੁਗਲੀ ਰਹਿਤ ਹੋ ਕੇ ਹਰੀ ਦੇ ਪਿਆਰਿਆਂ ਦੀ ਸੇਵਾ ਕਰੇਗਾ, ਪਾਤਸ਼ਾਹ ਕਹਿੰਦੇ ਆਪ ਤਰੈ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਏਗਾ। ਫਿਰ ਉਹ ਆਪ ਵੀ ਤਰ ਜਾਂਦੇ ਨੇ, ਆਪਣੀਆਂ ਕੁਲਾਂ ਦਾ ਵੀ ਉਹਨਾਂ ਦਾ ਉਧਾਰ ਕਰ ਲੈਂਦੇ ਨੇ। ਤੇ ਪਾਤਸ਼ਾਹ ਕਹਿੰਦੇ ਆਪਣੀ ਪੱਤ ਲੈ ਕੇ, ਆਪਣੀ ਇੱਜ਼ਤ ਲੈ ਕੇ ਮਨੁੱਖ ਫਿਰ ਉਸ ਨਿਰੰਕਾਰ ਦੀ ਦਰਗਾਹ ਵਿੱਚ ਜਾਂਦੇ ਨੇ। ਇਸ ਕਰਕੇ ਭਾਈ ਗੁਰੂ ਬਾਣੀ ਪੜ੍ਹੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਪਿਆਰਿਆਂ ਦੀ ਸੰਗਤ ਕਰੋ। ਸੰਗਤ ਵਿੱਚ ਬੈਠ ਕੇ ਮਨ ਨੂੰ ਜੋੜਿਆ ਕਰੀਏ, ਗੁਰੂ ਦੇ ਬਚਨਾਂ ਨੂੰ ਸੁਣਿਆ ਕਰੀਏ, ਸੁਣ ਕੇ ਵਿਚਾਰੀਏ, ਵਿਚਾਰ ਕੇ ਸਤਿਗੁਰਾਂ ਦੇ ਪਾਵਨ ਉਪਦੇਸ਼ ਨੂੰ ਹਿਰਦੇ 'ਚ ਵਸਾਈਏ, ਤਾਂ ਸਾਡਾ ਇਹ ਮਨੁੱਖਾ ਜਨਮ ਸਫਲਾ ਹੋਵੇਗਾ। ਇਸ ਕਰਕੇ ਗੁਰੂ ਵਾਲੇ। ਸਭ ਤੋਂ ਪਹਿਲਾਂ ਸਤਿਗੁਰ ਪਾਤਸ਼ਾਹ ਜੀ ਨੇ ਸਾਨੂੰ ਉਪਦੇਸ਼ ਦਿੱਤਾ, ਪਹਿਲਾਂ ਗੁਰੂ ਵਾਲੇ ਬਣ, ਗੁਰੂ ਵਾਲੇ ਬਣ ਕੇ ਗੁਰੂ ਤੋਂ ਨਾਮ ਦੀਆਂ ਦਾਤਾਂ ਪ੍ਰਾਪਤ ਕਰੋ, ਆਪਣੇ ਮਨੁੱਖਾ ਜਨਮ ਸਫਲਾ ਕਰੋ। ਇਹੀ ਸਭ ਤੋਂ ਵੱਡਾ ਲਾਹਾ ਮਨੁੱਖਾ ਜਨਮ ਦਾ ਹੈ। ਸੋ ਇਸ ਕਰਕੇ ਭਾਈ ਗੁਰੂ ਚਰਨਾਂ ਨਾਲ ਜੁੜੋ। ਆਓ, ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਸ ਦੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।